ਸਰ, ਅੱਜ ਗਵਰਨਰ ਨਾਲ ਮੁਲਾਕਾਤ ਕੀਤੀ ਤੁਸੀਂ?
ਲੋ ਭਾਈ ਲੋ।
सर, आप गवर्नर साहब से मिल के आए हैं सर।
ਅੱਜ
ਥੋੜਾ ਥੱਲੇ ਕਰ।
ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਦੇ ਸਾਰੇ ਮੈਂਬਰ ਅੱਜ ਆਨਰੇਬਲ ਗਵਰਨਰ ਸਾਹਿਬ ਨੂੰ ਮਿਲਣ ਗਏ। ਉਹਨਾਂ ਨੂੰ ਜਾਣੂ ਕਰਾਉਣ ਵਾਸਤੇ ਗਏ ਕਿ ਜੋ Punjab ਅਸੈਂਬਲੀ ਵਿੱਚ ਜੋ ਧੱਕੇਸ਼ਾਹੀ, ਗੁੰਡਾਗਰਦੀ ਇਲੈਕਟਿਡ ਰਿਪਰੈਜ਼ੈਂਟੇਟਿਵਸ ਨਾਲ ਹੋਈ, ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਪਿਲਰ ਅਸੈਂਬਲੀ ਹੁੰਦਾ ਹੈ ਤੇ ਉਸ ਪਿਲਰ ਦਾ ਰਖਵਾਲਾ ਸਪੀਕਰ ਹੁੰਦਾ ਹੈ। ਤੇ ਜਿਹੜਾ ਸਪੀਕਰ ਹੈ, ਉਹਦਾ ਕੰਮ ਹੈ ਕਿ ਹਾਊਸ ਵਿੱਚ ਹਾਊਸ ਨੂੰ ਕੰਟਰੋਲ ਕਰੇ, ਹਾਊਸ ਦੇ ਮੈਂਬਰਸ ਦੀ ਪ੍ਰੋਟੈਕਸ਼ਨ ਕਰੇ, ਆਪੋਜੀਸ਼ਨ ਤੇ ਰੂਲਿੰਗ ਨੂੰ ਅਲਾਉ ਕਰੇ ਉਹਨਾਂ ਦੀ ਆਪਣੀ ਗੱਲ ਰੱਖਣ ਵਾਸਤੇ। ਪਰ ਅਨਫੋਰਚੂਨੇਟਲੀ ਜੋ ਹਾਊਸ ਦੇ ਸਪੀਕਰ ਹੈ, ਉਹਨਾਂ ਨੇ ਮਰਿਆਦਾ ਕੀ ਰੱਖਣੀ ਸੀ, ਉਹਨਾਂ ਨੇ ਆਪਣੇ ਸਟਾਫ ਰਾਹੀਂ, ਆਪਣੇ ਲੋਕਾਂ ਰਾਹੀਂ ਜੋ ਬੇਅਦਬੀ ਕਰਾਈ, ਅੰਮ੍ਰਿਤਧਾਰੀ ਸਿੱਖ ਐਮਐਲਏ ਦੀਆਂ ਪੱਗਾਂ ਲੁਹਾਈਆਂ, ਪੱਗਾਂ ਤੇ ਹਮਲਾ ਕਰਾਇਆ, ਪੱਗਾਂ ਲਾਹੀਆਂ, ਜੋ ਲੇਡੀਜ਼ ਸਾਡੀ ਐਮਐਲਏ ਸੀ ਉਹਨਾਂ ਨੂੰ ਮੋਲੈਸਟ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਧੱਕਾਸ਼ਾਹੀ ਕੀਤੀ, ਉਹਨਾਂ ਕੁੱਟਮਾਰ ਕੀਤੀ। ਆਹ ਸਪੀਕਰ ਦਾ ਕੰਮ ਨਹੀਂ ਹੈ। ਅਸੀਂ ਗਵਰਨਰ ਸਾਹਿਬ ਨੂੰ ਜਾਣੂ ਕਰਾਇਆ। ਗਵਰਨਰ ਸਾਹਿਬ ਆਪ ਹੈਰਾਨ ਸੀ ਕਿ ਇਹੋ ਜਿਹੇ ਕੰਮ ਹੋਏ ਅਸੈਂਬਲੀ ਵਿੱਚ, ਜਿੱਥੇ ਕੋਈ ਆਮ ਐਮਐਲਏ ਸੁਰੱਖਿਅਤ ਨਹੀਂ ਤੇ ਉਹ ਸਰਕਾਰ ਦੇ ਵਿੱਚ ਜਨਤਾ 'ਚ ਕਿਵੇਂ ਸੁਰੱਖਿਆ ਰਹੂਗੀ? Congress party ਦਾ ਅਸਲੀ ਚਿਹਰਾ ਸਾਹਮਣੇ ਆਇਆ। ਆਹੀ Congress party, ਅੱਜ ਕਿਹਾ ਸੀ ਮੈਂ ਅਸੈਂਬਲੀ 'ਚ, ਤੁਹਾਡਾ ਸਿੱਖ Punjab ਕੇ ਕਿਸੇ ਧਰਮ ਤਰਫ ਕੋਈ ਸਤਿਕਾਰ ਨਹੀਂ ਹੈ। ਜਿਸ ਐਸੀ Congress party ਨੇ ਟੈਂਕਾਂ ਤੋਪਾਂ ਨਾਲ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਕੋਈ ਇਹਨਾਂ ਨੂੰ ਅਫਸੋਸ ਨਹੀਂ ਹੈ। ਇਹਨਾਂ ਨੇ ਹਜ਼ਾਰਾਂ ਭੈਣਾਂ ਭਰਾਵਾਂ ਦਾ delhi ਦੇ ਬਾਹਰ ਕਤਲੇਆਮ ਕਰਾਇਆ ਹੈ, gandhi ਪਰਿਵਾਰ ਦੇ ਹੁਕਮ ਨਹੀਂ, ਇਹਨਾਂ ਨੂੰ ਕੋਈ ਅਫਸੋਸ ਨਹੀਂ ਹੈ। ਹੁਣ ਇੱਕ ਸਿਟਿੰਗ ਐਮਐਲਏ ਦੀਆਂ, ਅੰਮ੍ਰਿਤਧਾਰੀ ਐਮਐਲਏ ਦੀਆਂ ਪੱਗਾਂ ਲੁਹਾਈਆਂ, ਪੱਗਾਂ ਦੇ ਸ਼ਾਨ ਤੇ, ਸਿੱਖ ਕੌਮ ਦੀ ਸ਼ਾਨ ਤੇ ਹਮਲਾ ਕੀਤਾ, ਇਹਨਾਂ ਨੂੰ ਕੋਈ ਅਫਸੋਸ ਨਹੀਂ ਹੈ।
ਸੋ ਅਸਲੀ ਖੂਨ ਇਹਨਾਂ ਦਾ ਹਲੇ ਵੀ Congress ਦਾ, ਉਹ ਪੁਰਾਣਾ gandhi ਪਰਿਵਾਰ ਦਾ ਚੱਲ ਰਿਹਾ, ਜਿਹੜਾ ਐਂਟੀ Punjab, ਐਂਟੀ ਸਿੱਖ ਹੈ। ਐਂਟੀ Punjab. ਪਹਿਲਾ ਸੈਸ਼ਨ ਹੈ ਆ, ਕੋਈ ਅਖੀਰਲਾ ਸੈਸ਼ਨ ਨਹੀਂ। ਜੇ ਪਹਿਲੇ ਸੈਸ਼ਨ 'ਚ ਜਿਹੜੇ ਵਿਰੋਧੀ ਧਿਰ ਨੂੰ ਬੋਲਣ ਨਾ ਦਿੱਤਾ ਜਾਏ, ਫਿਰ ਇਹ ਤੋਂ ਵੱਡਾ ਡੈਮੋਕ੍ਰੇਸੀ ਦਾ ਘਾਣ ਕੋਈ ਕਰ ਨਹੀਂ ਸਕਦਾ ਐਂਡ Punjab the speaker responsible ਹੈ।
ਗਵਰਨਰ ਸਾਹਿਬ ਨੇ ਕੀ ਕਿਹਾ? Sir, what would you say? Navjot Singh Sidhu particularly today targeted you. He said, under your patronage, cable mafia grew in Punjab.
Listen, he is gone mental. He is the minister. He is government. Now take decision. ਕਹਿਣਾ ਕੁਛ, ਹਰ ਰੋਜ਼ ਤੁਸੀਂ ਝੂਠ ਬੋਲੀ ਜਾਓਗੇ, ਝੂਠ ਬੋਲੀ ਜਾਓਗੇ, ਰੋਜ਼ ਕਹੀ ਜਾਂਦੇ ਆ। ਆਈ ਨਵਜੋਤ ਸਿੰਘ ਸਿੱਧੂ ਕਹਿੰਦਾ ਸੀ ਬਾਦਲ ਪਰਿਵਾਰ ਤੋਂ ਵਧੀਆ ਕੋਈ ਨਹੀਂ, ਬਾਦਲ ਪਰਿਵਾਰ ਦੇ ਮੈਂ ਜੁੱਤਿਆਂ ਦੀ ਵੀ ਮੈਂ ਆਪਣੀ ਚਮੜੀ ਮੈਂ ਆਪਣੇ ਸਿਰ ਤੇ ਰੱਖ ਲੂੰਗਾ। ਮਨਮੋਹਨ ਸਿੰਘ ਨੂੰ ਆਈ ਨਵਜੋਤ ਸਿੱਧੂ ਮਨਮੋਹਨ ਸਿੰਘ ਨੂੰ ਪੱਪੂ ਪਤਾ ਨਹੀਂ ਕੀ ਕਹਿੰਦਾ ਸੀ, ਬੌਣੀ ਬਾਬਾ ਕਹਿੰਦਾ ਸੀ। ਆ ਨਵਜੋਤ ਸਿੱਧੂ ਤਾਂ ਉਹ ਤਾਂ ਪੈਸੇ ਤੇ ਸੀ, ਜਿਹੜਾ ਇਹਨੂੰ ਦਊਗਾ ਉਹ ਮਰਜ਼ੀ ਕਰਾ ਲੂਗਾ, ਤਾਂ ਮਦਾਰੀ ਬੰਦਰ ਜਿਵੇਂ ਨੱਚਦਾ ਹੁੰਦਾ ਉਹ ਹੈ। ਇਸ ਕਰਕੇ ਮੈਂ ਨਵਜੋਤ ਸਿੱਧੂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਉਹ ਮੈਂਟਲੀ ਸਿੱਕ ਬੰਦਾ ਹੈ, ਇਸ ਕਰਕੇ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਅੱਗੇ ਦੀ ਕਿੱਦਾਂ ਦੀ ਕਾਰਵਾਈ ਰਹੇਗੀ, ਕਿਉਂਕਿ ਸੈਸ਼ਨ ਤੇ ਖਤਮ ਹੋ ਚੁੱਕਿਆ ਹੈ?
ਚਰਨਜੀਤ ਸਿੰਘ ਚੰਨੀ ਨੇ ਬਲੇਮ ਕੀਤਾ ਹੈ ਕਿ ਤੁਸੀਂ ਪਰਸੋਂ ਹੀ ਜਿਹੜੀ ਡਿਪਟੀ ਸਪੀਕਰ ਨਾਲ ਮੁਲਾਕਾਤ ਕੀਤੀ ਸੀ, ਉੱਥੇ ਹੀ ਤੁਸੀਂ ਅਨਾਉਂਸ ਕਰ ਦਿੱਤਾ ਸੀ ਕਿ ਕੱਲ ਪੱਗਾਂ ਉਤਰਨਗੀਆਂ।
ਮੈਂ ਜੇ ਚੰਨੀ ਸਾਹਿਬ ਮੈਨੂੰ ਡਿਪਟੀ ਸਪੀਕਰ ਵੀ ਉੱਥੇ ਬੈਠਾ ਸੀ, ਸਪੀਕਰ ਸਾਹਿਬ ਵੀ ਉੱਥੇ ਸੀ, ਚੰਨੀ ਸਾਹਿਬ ਵੀ ਉੱਥੇ ਸੀ, ਉੱਥੇ ਆਪਣੇ ਲਾਲ ਸਿੰਘ ਜੀ ਵੀ ਉੱਥੇ ਸੀ, ਬ੍ਰਹਮ ਮਹਿੰਦਰਾ ਵੀ ਉੱਥੇ ਸੀ। ਜੇ ਸਾਰੇ ਕਹਿ ਦੇਣ ਕਿ ਮੈਂ ਕਿਹਾ ਸੀ, ਮੈਂ ਸੈਸ਼ਨ 'ਚ ਨਹੀਂ ਆਉਂਦਾ। ਮੈਂ ਉਹਨਾਂ ਨੂੰ ਉਸ ਟਾਈਮ, ਉਹ ਚੰਨੀ ਸਾਹਿਬ ਵੀ ਉੱਥੇ ਹੈ, ਮੈਂ ਉਹਨਾਂ ਨੂੰ ਸਪੀਕਰ ਸਾਹਿਬ ਦੇ ਸਾਰਿਆਂ ਸਾਹਮਣੇ ਮੈਂ ਇੱਕੋ ਹੀ ਬੇਨਤੀ ਕੀਤੀ ਸੀ ਕਿ ਅਕਾਲੀ ਦਲ ਬੀਜੇਪੀ ਨੇ ਕੋਈ ਰੌਲਾ ਨਹੀਂ ਪਾਉਣਾ, ਅਸੀਂ ਸੈਸ਼ਨ ਚੱਲਣਾ ਚਾਹੁੰਦੇ ਹਾਂ, ਅਸੀਂ ਡਿਬੇਟ ਕਰਨਾ ਚਾਹੁੰਦੇ ਹਾਂ। ਅਸੀਂ ਬੇਨਤੀ ਕੀਤੀ, ਤੁਹਾਡੇ ਇੱਕ ਮੈਂਬਰ ਹੈ ਨਵਜੋਤ ਸਿੰਘ ਸਿੱਧੂ, ਉਹ ਅਨਪਾਰਲੀਮੈਂਟਰੀ ਲੈਂਗੁਏਜ ਯੂਜ਼ ਕਰ ਰਿਹਾ, ਇਨਸਟੀਗੇਟ ਕਰਦਾ ਆਪੋਜੀਸ਼ਨ ਨੂੰ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪਣੇ ਮੰਤਰੀ ਨੂੰ ਕੰਟਰੋਲ ਕਰ ਲਓ, ਸਾਡੇ ਤਰਫੋਂ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਹੋਊਗੀ, ਪਰ ਜੇ ਤੁਸੀਂ ਬਾਰ-ਬਾਰ ਸਾਡੇ ਨਵਜੋਤ ਸਿੱਧੂ ਜਾਂ ਕਿਸੇ ਆਪਣੇ ਮੰਤਰੀ ਤੋਂ ਆਪੋਜੀਸ਼ਨ ਨੂੰ ਗਾਲਾਂ ਕਢਾਓਗੇ, ਅਨਪਾਰਲੀਮੈਂਟਰੀ ਲੈਂਗੁਏਜ ਕਰੋਗੇ, ਫਿਰ ਜੋ ਹਾਲਾਤ ਬਣੂਗੀ ਤੁਸੀਂ ਜ਼ਿੰਮੇਵਾਰ ਹੋਵੋਗੇ। ਸਪੀਕਰ ਦਾ ਕੰਮ ਸੀ, ਮੈਂ ਆ ਕਿਹਾ ਸੀ।
ਬਾਦਲ ਸਾਹਿਬ, ਇਹ Punjab ਕੈਬਨਿਟ ਨੇ ਜਿਹੜਾ ਹੈਗਾ 500 ਮੀਟਰ ਦੇ ਦਾਇਰੇ 'ਚ
ਸੀ ਮੈਂ ਉਹਦੇ ਬਾਰੇ ਮੈਂ ਹਲੇ ਨਹੀਂ ਗੱਲ
ਸਰ, ਹੁਣ ਫਰਦਰ ਕੀ ਐਕਸ਼ਨ ਰਹੇਗਾ, ਕਿਉਂਕਿ ਸੈਸ਼ਨ ਤੇ ਖਤਮ ਹੋ ਗਿਆ? ਅੱਲੋ ਜੀ ਫੜੋ, ਉਹ ਖੜ ਜਾ ਮੈਨੂੰ ਸਭ।